ਅਸੀਂ ਨਾ ਸਰਕਸ ਰੱਖਿਆ ਫੋਰਸ 112 ਤੇ ਲੱਗੇ ਹੋਏ ਕਾਲਾ ਨਾ ਰੋਡ ਤੇ ਆਪਾਂ ਨੂੰ ਮਿਲੀ 112 ਤੋਂ ਕਾਲ ਆਈ ਆ ਕਿ ਮੰਗਲ ਸ਼ੈਣ ਪੁਲੀ ਤੇ ਐਕਸੀਡੈਂਟ ਹੋ ਗਿਆ ਆਪਾਂ ਫੌਰਨ ਪਹੁੰਚੇ ਉੱਥੇ ਉੱਥੇ ਪਹੁੰਚ ਕੇ ਵੇਖਿਆ ਵੀ ਗੱਡੀ ਦੇ ਵਿੱਚ ਦੋ ਜਣੇ ਪਏ ਆ ਜਿਹੜਾ ਕਿ ਦੋਨੋਂ ਆਪਾਂ ਹਸਪਤਾਲ ਲਿਆਂਦਾ ਸਰਕਾਰੀ ਹਸਪਤਾਲ ਕੱਢ ਕੇ ਲਿਆਂਦਾ ਆਪਣੀ ਗੱਡੀ ਤੇ ਤੇ ਜਿਹੜੀ ਹਸਪਤਾਲ ਵਾਲਿਆਂ ਕਿਹਾ ਵੀ ਇੱਕ ਦੀ ਡੈਥ ਹੋ ਗਈ ਆ ਇੱਕ ਠੀਕ ਆ ਗੱਡੀ ਦੇ ਵਿੱਚ ਲੱਗੀ ਪਈ ਸੀ ਗੱਡੀ ਸਾਡੇ ਹੰਦਾਂ ਨੂੰ ਵੱਜੀ ਸੀ ਜੀ ਅਫਸਰ ਜੀ ਰੋਂਗ ਨਹੀਂ ਆਪਣੀ ਸਾਈਡ ਤੇ ਬਾਹਰ ਲੰਬੀ ਥੱਲੇ ਉਤਰ ਕੇ ਵੱਜੀ ਹੋਈ ਕਿੱਥੇ ਵੱਜੀ ਗੱਡੀ ਜੀ ਮੰਗਲ ਸ਼ਾਨਪੁਰੇ ਤੇ ਟਰੱਕ ਦੇ ਪਿੱਛੇ ਮਾਰੀ ਟਰੱਕ ਦੇ ਅਗਲੇ ਬੰਨੇ ਟਰੱਕ ਲੋਤਾਵਾ ਟਰੱਕ ਦੇ ਨਾਲ ਵੱਜੀ ਆ ਕਿਤੇ ਗੱਡੀ ਚ ਵਰਦੀ ਵੀ ਪਈ ਕੇ ਜੀ ਜਿਹੜੀਆਂ ਹਾਂ ਵੇਖੀਆਂ ਐ ਛੇਸੀ ਤੇ ਜਾ ਕੇ ਛੇਸੀ ਤੇ ਆ ਕੇ ਕੱਢ ਕੇ ਤੇ ਹਾਂ ਲੈ ਆਏ ਇਹ ਕਿੰਨੇ ਜਾਣੇ ਸੀ ਗੱਡੀ ਦੀ ਇਹ ਦੋ ਜਾਣੇ ਤੇ ਦੋਨੋਂ ਠੀਕ ਨੇ ਜਾਂ ਨਹੀਂ ਇੱਕ ਡੈੱਡ ਹੋ ਗਿਆ ਤਲਾਲ ਆ ਲਿਆ ਡਾਕਟਰ ਸਾਹਿਬ ਨੇ ਕਿਹਾ ਵੀ ਇੱਕ ਡੈੱਡ ਹੋ ਗਿਆ ਵਾ ਇੱਕ ਠੀਕ ਆ ਪਤਾ ਨਹੀਂ ਕਿੱਥੋਂ ਦੇ ਹੈਗੇ ਦੇ ਵਾਸੀ ਵੀ ਕਹਿੰਦੇ ਪਤਾ ਉਹ ਜੇ ਨਹੀਂ ਲੱਗਾ ਰਸਨਾ ਨਾ ਨੂੰ ਕੁਝ ਮਲ ਨਾ ਨੂੰ ਕੁਝ ਬਰਾਬਰ ਉਹ ਜੇ ਜਾਰੀ ਹੈ ਕੰਮ ਮਾਚਾ ਲੈਣੇ ਕਲਾਚ ਹਾਂਜੀ ਪਿੰਡ ਚੰਦੂੜਾਣਾ ਨਾ ਗਿਰਨਾ ਉਸ ਇਹ ਜਿਹੜਾ ਐਕਸੀਡੈਂਟ ਹੋਇਆ ਵਾ ਇਹ ਕਿਸ ਤਰ੍ਹਾਂ ਹੋਇਆ ਇਹ ਸਭ ਕਾਰ ਦੀ ਵਜ੍ਹਾ ਰੌਂ ਸਾਈਡ ਤੇ ਲਿਆ ਕੇ ਗੱਡੀ ਇਹ ਠੋਕਤੀ ਇਹ ਨਾ ਪਹਿਲਾਂ ਪਿੱਛੇ ਬੰਦਾ ਬੰਦੇ ਨੂੰ ਢਾ ਲਿਆ ਮੋਟਰਸਾਈਕਲ ਵਾਲੇ ਨੂੰ ਕਿਹੜੀ ਸਾਈਡ ਤੋਂ ਹੋਈ ਇਹ ਆਈ ਕਾਹਨਰ ਵਾਲੋ ਸਾਈਡ ਤੋਂ ਆਉਂਦੀ ਕਾਰ ਨਾਲਸ ਖਾਲਸ ਰੋਡ ਦੇ ਲਾਜ ਸਾਈਡ ਤੇ ਖਲੋਤਾ ਡੈਟ ਥੰਡੇ ਕਰਨ ਦੇ ਆ ਗੱਡੀ ਦੇ ਕਿੰਨੇ ਜਾਨੇ ਇਹ ਦੋ ਜਾਨੇ ਤੇ ਠੱਡਾ ਲੱਗਿਆ ਦੋਨਾਂ ਨੇ ਆਹ ਸਟਾ ਲੱਗੀਆਂ ਦੋ ਜਾਨਾਂ ਦੇ ਦੋ ਇੱਕ ਮੋਟਰਸਾਈਕਲ ਵਾਲਾ ਟਾਇਆ ਨਾਲ ਪਿੱਛੇ ਨਾਲ ਹੀ ਮੋਟਰਸਾਈਕਲ ਮੋੜ ਕੇ ਡੱਡੀ ਨਾਲ ਕੋਈ ਕੰਟਰੋਲ ਨਹੀਂ ਪਾਇਆ ਕੀ ਖਾਦਾ ਵਿੱਚ ਗੋਲੀਆਂ ਪਈਆਂ ਨਸ਼ਾ ਵਿੱਚ ਪਿਆ ਦੇ ਇੱਕ ਮਲਾਇਆ ਦੀ ਬਰਦੀ ਵਿੱਚ ਪਈ ਹੈ ਇਹ ਤੁਹਾਡੀ ਗੱਡੀ ਇੱਥੇ ਖੜੀ ਖੜੀ ਗੱਡੀ ਦੇ ਵਿੱਚ ਲਾ ਹਾਂ ਖਲੋਤੀ ਗੱਡੀ ਹੈ ਬਾਈ ਸ਼ਾਵੇ ਲਈ ਗੱਡੀ ਸਾਈਡ ਤੇ ਸਫਸ ਰੋਡ ਤੇ